ਅੱਗੇ ਵਧਦੇ ਹਾਂ। ਡੋਡਾ ਦੇ ਵਿੱਚ ਜੋ ਸੁਰੱਖਿਆ ਬਲਾਂ ਤੇ ਦਹਿਸ਼ਤਗਰਦਾਂ ਦੇ ਵਿਚਾਲੇ ਐਨਕਾਊਂਟਰ ਚੱਲ ਰਿਹਾ ਸੀ, ਉਸ ਦੇ ਵਿੱਚ ਇੱਕ ਆਰਮੀ ਅਫਸਰ ਦੇ ਸਮੇਤ 4 ਜਵਾਨ ਕੁੱਲ ਸ਼ਹੀਦ ਹੋਣ ਦੀ ਖਬਰ ਹੈ। ਇਸ ਤੋਂ ਇਲਾਵਾ ਕਈ ਜਵਾਨ ਹੈ ਜਿਹੜੇ ਉਹ ਜ਼ਖਮੀ ਵੀ ਹੋਏ ਆ। ਡੋਡਾ ਦੇ ਵਿੱਚ ਪਿਛਲੇ 1 ਮਹੀਨੇ 'ਚ ਇਹ 5ਵਾਂ ਐਨਕਾਊਂਟਰ ਹੈ ਜਦੋਂ ਦਹਿਸ਼ਤਗਰਦਾਂ ਨੇ ਪੰਜਵੀਂ ਵਾਰ ਹਮਲਾ ਕੀਤਾ ਹੈ। ਹਾਲਾਂਕਿ ਮੁਠਭੇੜ ਦੌਰਾਨ ਭਾਰਤੀ ਫੌਜ ਦੇ 4 ਜਵਾਨ ਸ਼ਹੀਦ ਹੋਏ ਨੇ, ਇਹਨਾਂ ਦੇ ਵਿੱਚ ਇੱਕ ਆਰਮੀ ਅਫਸਰ ਹੈ। ਮੁਠਭੇੜ ਦੇ ਵਿੱਚ ਕਈ ਜਵਾਨ ਜ਼ਖਮੀ ਹੋਣ ਦੀ ਖਬਰ ਆ ਰਹੀ ਹੈ। ਸੋਮਵਾਰ ਦੇਰ ਰਾਤ ਤੋਂ ਲੈ ਕੇ ਹੁਣ ਤੱਕ ਜਿਹੜੀ ਦੋਵੇਂ ਪਾਸਿਓਂ ਫਾਇਰਿੰਗ ਹੋ ਰਹੀ ਹੈ। ਇਸੇ ਖਬਰ ਤੇ ਪੂਜਾ ਵਰਮਾ ਮੇਰੇ ਸਹਿਯੋਗੀ ਜੁੜੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਪੂਜਾ, ਹੁਣ ਤੱਕ ਦੀਆਂ ਕੀ ਡਿਟੇਲਸ ਨੇ?
ਬਿਲਕੁਲ, ਦੇਖੋ, ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਲਗਾਤਾਰ ਘਾਟੀ ਦੇ ਵਿੱਚ ਜਿਹੜੇ ਸੁਰੱਖਿਆ ਬਲ ਅਤੇ ਅੱਤਵਾਦੀ ਹੈ, ਉਹਨਾਂ ਦੇ ਵਿਚਕਾਰ ਇੱਕ ਮੁਠਭੇੜ ਤੇ ਐਨਕਾਊਂਟਰ ਜਿਹੜਾ ਉਹ ਜਾਰੀ ਹੈ ਤੇ ਸਰਚ ਆਪਰੇਸ਼ਨ ਵੀ ਲਗਾਤਾਰ ਜਿਹੜਾ ਸੁਰੱਖਿਆ ਬਲਾਂ ਵੱਲੋਂ ਕੀਤਾ ਜਾ ਰਿਹਾ। ਹੁਣ 8 ਜੁਲਾਈ ਨੂੰ ਅਸੀਂ ਦੇਖਿਆ ਸੀਗਾ ਡੋਡਾ ਹਮਲੇ ਦੇ ਵਿੱਚ 5 ਜਵਾਨ ਸ਼ਹੀਦ ਹੋਏ ਸੀ। ਜਿਹੜੇ ਕੱਲ੍ਹ ਦੇ ਹਮਲੇ ਦੀ ਗੱਲ ਕਰੀਏ ਤੇ ਹੁਣ ਤੱਕ ਜਿਹੜੀ ਖਬਰ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ 4 ਜਵਾਨ ਜਿਹੜੇ ਉਹ ਸ਼ਹੀਦ ਹੋ ਗਏ ਨੇ ਤੇ ਜੰਮੂ ਕਸ਼ਮੀਰ ਦੇ ਡੋਡਾ ਦੇ ਵਿੱਚ ਸੋਮਵਾਰ ਰਾਤ ਨੂੰ ਹੀ ਇਹ ਜਿਹੜਾ ਐਨਕਾਊਂਟਰ ਹੋਇਆ ਸੀਗਾ। ਵਾਈਟ ਨਾਈਟ ਕਾਪਸ ਨੇ ਐਕਸ ਵਿੱਚ ਪੋਸਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਖੁਫੀਆ ਜਾਣਕਾਰੀ ਦੇ ਆਧਾਰ ਤੇ ਭਾਰਤੀ ਸੈਨਾ ਅਤੇ ਜੰਮੂ ਕਸ਼ਮੀਰ ਪੁਲਿਸ ਨੇ ਡੋਡਾ ਦੇ ਉੱਤਰੀ ਇਲਾਕੇ ਦੇ ਵਿੱਚ ਇੱਕ ਜੁਆਇੰਟ ਆਪਰੇਸ਼ਨ ਚਲਾਇਆ ਸੀ ਅਤੇ ਪੋਸਟ ਦੇ ਮੁਤਾਬਿਕ ਰਾਤ ਕਰੀਬ 9 ਵਜੇ ਸੁਰੱਖਿਆ ਬਲ ਅਤੇ ਅੱਤਵਾਦੀਆਂ ਦਾ ਸਾਹਮਣਾ ਹੋਇਆ। ਇਸ ਦੌਰਾਨ ਭਾਰੀ ਗੋਲਾਬਾਰੀ ਵੀ ਹੋਈ। ਹਾਲਾਂਕਿ ਸ਼ੁਰੂਆਤੀ ਰਿਪੋਰਟ ਦੇ ਮੁਤਾਬਿਕ ਕੁਝ ਜਿਹੜੇ ਸੈਨਿਕ ਸੀਗੇ, ਕੁਝ ਜਿਹੜੇ ਫੌਜੀ ਸੀਗੇ, ਉਹਨਾਂ ਨੂੰ ਸੱਟਾਂ ਵੀ ਆਈਆਂ ਨੇ। ਅਭਿਆਨ ਜਾਰੀ ਰੱਖਣ ਦੇ ਲਈ ਹੋਰ ਜਿਹੜੀ ਹੈ ਐਡੀਸ਼ਨਲ ਸੁਰੱਖਿਆ ਬਲ ਉੱਥੇ ਖੇਤਰ ਦੇ ਵਿੱਚ ਭੇਜੇ ਗਏ ਤੇ ਹਾਲੇ ਵੀ ਅਭਿਆਨ ਜਾਰੀ ਹੈ। ਤੇ ਜੰਮੂ ਡਿਵੀਜ਼ਨ ਦੇ ਡੋਡਾ ਦੇ ਵਿੱਚ ਇਹ 32ਵਾਂ ਦਿਨ ਹੈ ਜਿੱਥੇ ਕਿ 5ਵਾਂ ਐਨਕਾਊਂਟਰ ਹੋਇਆ। ਇਸ ਤੋਂ ਪਹਿਲਾਂ 8 ਜੁਲਾਈ ਨੂੰ ਅੱਤਵਾਦੀਆਂ ਨੇ ਕਠੂਆ ਜ਼ਿਲ੍ਹੇ ਦੇ ਵਿੱਚ ਸੈਨਾ ਦੀ ਗੱਡੀ ਤੇ ਹਮਲਾ ਕੀਤਾ ਸੀ ਤੇ ਉੱਥੇ ਵੀ JCO ਦੇ ਨਾਲ 5 ਜਵਾਨ ਸ਼ਹੀਦ ਹੋਏ ਸੀ, ਜਦੋਂ ਕਿ 5 ਜਵਾਨ ਜਿਹੜੇ ਉਹ ਜ਼ਖਮੀ ਹੋਏ ਸੀ। 26 ਜੂਨ ਨੂੰ ਇੱਕ ਹਮਲਾ ਹੋਇਆ ਸੀ, 12 ਜੂਨ ਨੂੰ ਦੋ ਹਮਲੇ ਇੱਕ ਹੋਰ ਹੋਏ ਸੀਗੇ। ਯਾਨੀ ਕਿ ਲਗਾਤਾਰ ਉੱਥੇ ਜਿਹੜਾ ਹੈ ਉਹ ਹਮਲੇ ਜਾਰੀ ਹੈ ਤੇ ਜਿੱਥੇ ਵੀ ਆਮ ਲੋਕਾਂ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ, ਜੇਕਰ ਉਹ ਕਿਸੇ ਅਜਿਹੇ ਸ਼ਖਸ ਨੂੰ ਜਾਣਦੇ ਹੈ ਜਾਂ ਕੋਈ ਸ਼ੱਕੀ ਵਿਅਕਤੀ ਉਹਨਾਂ ਦੇ ਘਰ ਰਹਿ ਰਿਹਾ ਹੈ ਤੇ ਉਸ ਦੀ ਜਾਣਕਾਰੀ ਤੁਰੰਤ ਜਿਹੜੀ ਹੈ ਪੁਲਿਸ ਜਾਂ ਫਿਰ ਸੁਰੱਖਿਆ ਬਲ ਨੂੰ ਦਿੱਤੀ ਜਾਵੇ, ਤਾਂ ਜੋ ਕਿਸੇ ਵੀ ਪ੍ਰਕਾਰ ਦਾ ਜਿਹੜਾ ਹੈ ਉਹ ਹਮਲਾ ਨਾ ਹੋ ਸਕੇ, ਕਿਉਂਕਿ ਜਿਹੜੀ ਇਨਪੁਟਸ ਮਿਲੀਆਂ ਨੇ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਲਗਾਤਾਰ ਆਪਾਂ ਦੇਖ ਵੀ ਰਹੇ ਹਾਂ ਕਿ ਹਾਈ ਅਲਰਟ ਤੇ ਇਸ ਵੇਲੇ ਜੰਮੂ ਕਸ਼ਮੀਰ ਦੇ ਹਰ ਇੱਕ ਇਲਾਕੇ, ਖਾਸ ਕਰ ਕਠੂਆ ਜਾਂ ਡੋਡਾ ਦੀ ਗੱਲ ਕਰੀਏ ਜਾਂ ਫਿਰ ਹੋਰ ਵੀ ਜਿਹੜੇ ਅਜਿਹੇ ਪੁਆਇੰਟਸ ਨੇ ਜਿੱਥੇ ਕਿ ਪਹਿਲਾਂ ਵੀ ਟੈਰਰਿਜ਼ਮ ਦਾ ਐਪਿਕ ਸੈਂਟਰ ਕੁਝ ਇਲਾਕਿਆਂ ਨੂੰ ਕਿਹਾ ਜਾਂਦਾ ਸੀ, ਹੁਣ ਇੱਕ ਵਾਰ ਫਿਰ ਤੋਂ ਉੱਥੇ ਕਾਫੀ ਅੱਤਵਾਦੀ ਜਿਹੜੇ ਸਕਰੀय ਨਜ਼ਰ ਆ ਰਹੇ। ਉਸ ਨੂੰ ਜਿਹੜਾ ਉਹ ਬਦਲਾਵ ਉਸ ਦੇ ਵਿੱਚ ਬਦਲਾਵ ਜ਼ਰੂਰ ਹੋਇਆ ਸੀਗਾ ਧਾਰਾ 370 ਦੇ ਬਾਅਦ ਲੱਗਣ ਤੋਂ ਬਾਅਦ, ਲੇਕਿਨ ਪਿਛਲੇ ਇੱਕ ਮਹੀਨੇ ਤੋਂ ਇੱਕ ਵਾਰ ਫਿਰ ਤੋਂ ਐਕਟਿਵ ਹੋਏ ਨੇ ਉੱਥੇ ਜਿਹੜੇ ਟੈਰਰਿਸਟ ਆਰਗੇਨਾਈਜੇਸ਼ਨ ਨੇ ਅਤੇ ਇਹ ਇਨਪੁਟਸ ਦੇ ਆਧਾਰ ਤੇ ਹੁਣ ਸਰਚ ਆਪਰੇਸ਼ਨ ਜਾਰੀ ਹੈ। ਇਸੀ ਦੇ ਤਹਿਤ ਹੁਣ ਜਿਹੜਾ ਉੱਥੇ ਐਨਕਾਊਂਟਰ ਹੋ ਰਿਹਾ, ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਆ ਉਹ 4 ਜਵਾਨ ਸਾਡੇ ਸ਼ਹੀਦ ਹੋਏ ਨੇ ਤੇ ਹਾਲੇ ਵੀ ਉੱਥੇ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ। ਜੀ।
ਠੀਕ ਹੈ, ਬਹੁਤ ਸ਼ੁਕਰੀਆ ਇਸ ਜਾਣਕਾਰੀ ਦੇ ਲਈ।